ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ, ਜਿੱਥੇ ਅਸੀਂ ਤੁਹਾਨੂੰ ਦਿਖਾਵਾਂਗੇ punjabi university patiala। ਦੋਸਤੋ, ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜਾਣਕਾਰੀ ਵਾਲੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਤੁਹਾਨੂੰ ਪੰਜਾਬ ਦੀ ਸਭ ਤੋਂ ਵਧੀਆ ਤੇ ਪੁਰਾਣੀ ਤੇ ਬਹੁਤ ਹੀ ਫੇਮਸ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਬਾਰੇ ਦੱਸਾਂਗੇ, ਜੋ ਕਿ patiala ਵਿੱਚ ਬਣੀ ਹੋਈ ਹੈ। patiala Chandigarh road ਦੇ ਉੱਤੇ ਬਣੀ ਹੋਈ ਇਹ ਯੂਨੀਵਰਸਿਟੀ ਬਹੁਤ ਹੀ ਪੁਰਾਣੀ ਯੂਨੀਵਰਸਿਟੀ ਹੈ। ਇਹ ਵਰਲਡ ਦੀ ਦੂਜੇ ਨੰਬਰ 'ਤੇ ਯੂਨੀਵਰਸਿਟੀ ਹੈ, ਜੋ ਕਿ ਲੈਂਗੁਏਜ ਦੇ ਨਾਮ ਦੇ ਉੱਤੇ ਇਸ ਯੂਨੀਵਰਸਿਟੀ ਦਾ ਨਾਮ ਰੱਖਿਆ ਗਿਆ ਹੈ ਅਤੇ ਪੰਜਾਬੀ ਲੈਂਗੁਏਜ ਨੂੰ ਪ੍ਰਮੋਟ ਕਰਨ ਲਈ ਸ਼ੁਰੂਆਤ 'ਚ ਇਸ ਯੂਨੀਵਰਸਿਟੀ ਨੂੰ ਇਸਟੈਬਲਿਸ਼ ਕੀਤਾ ਗਿਆ ਸੀ। ਦੋਸਤੋ, ਆਓ ਚੱਲਦੇ ਹਾਂ, ਤੁਹਾਨੂੰ ਯੂਨੀਵਰਸਿਟੀ ਦਾ ਅੰਦਰੋਂ ਮਾਹੌਲ ਦਿਖਾਉਂਦੇ ਹਾਂ ਅਤੇ ਬਿਲਡਿੰਗਸ ਵਗੈਰਾ ਅਤੇ ਹੋਰ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੋਸਤੋ, ਯੂਨੀਵਰਸਿਟੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਐਂਟਰੀ ਤੋਂ ਬਾਅਦ ਇਹ ਪਾਰਕਿੰਗ ਏਰੀਆ ਹੈ। ਫੋਰ ਵੀਲਰਸ ਦੀ ਪਾਰਕਿੰਗ ਐਂਟਰੀ 'ਤੇ ਹੀ ਕਰਵਾਈ ਜਾਂਦੀ ਹੈ। ਯੂਨੀਵਰਸਿਟੀ ਦੇ ਅੰਦਰ ਜਾਣਾ ਅਲਾਊਡ ਨਹੀਂ ਹੈ। ਅੰਦਰ ਸਿਰਫ ਟੂ ਵੀਲਰਸ ਹੀ ਅਲਾਊਡ ਨੇ ਅਤੇ ਯੂਨੀਵਰਸਿਟੀ ਦੇ ਵਿੱਚ ਬੱਸਾਂ ਦਾ ਵੀ ਇੰਤਜ਼ਾਮ ਕੀਤਾ ਹੋਇਆ ਹੈ ਤੁਹਾਨੂੰ ਅਲੱਗ-ਅਲੱਗ ਹਿੱਸਿਆਂ 'ਤੇ ਪਹੁੰਚਾਉਣ ਲਈ। ਦੋਸਤੋ, ਇਹ ਯੂਨੀਵਰਸਿਟੀ ਬਣੀ ਸੀਗੀ ਲਗਭਗ 1962 ਦੇ ਵਿੱਚ। ਇਹ ਯੂਨੀਵਰਸਿਟੀ ਲਗਭਗ 600 ਏਕੜ ਏਰੀਆ ਦੇ ਵਿੱਚ ਬਣੀ ਹੋਈ ਹੈ। patiala ਤੋਂ ਤਕਰੀਬਨ 7 ਕਿਲੋਮੀਟਰ ਦੀ ਦੂਰੀ 'ਤੇ ਹੈ ਅਤੇ ਇਸ ਯੂਨੀਵਰਸਿਟੀ ਦੇ ਚਾਂਸਲਰ ਜੋ ਹਨ, ਉਹ ਪੰਜਾਬ ਦੇ ਗਵਰਨਰ ਨੇ। ਪੰਜਾਬ ਦੇ ਗਵਰਨਰ ਨੂੰ ਵਾਈਸ ਚਾਂਸਲਰ ਬਣਾਇਆ ਜਾਂਦਾ ਹੈ ਯੂਨੀਵਰਸਿਟੀ ਦਾ ਹਮੇਸ਼ਾ ਹੀ। ਅਤੇ ਮੇਨਲੀ ਇਸ ਯੂਨੀਵਰਸਿਟੀ ਨੂੰ ਪੰਜਾਬੀ ਲੈਂਗੁਏਜ ਨੂੰ ਪ੍ਰਮੋਟ ਕਰਨ ਲਈ ਬਣਾਇਆ ਗਿਆ ਸੀਗਾ। ਇਸ ਯੂਨੀਵਰਸਿਟੀ ਦੀ ਰੈਂਕਿੰਗ ਜੋ ਹੈ A+ grade ਹੈ NAAC ਵੱਲੋਂ। ਯੂਨੀਵਰਸਿਟੀ ਆਪਣੀ UGC, AIU ਅਤੇ NAAC ਵੱਲੋਂ ਐਫੀਲੇਟਿਡ ਹੈ। CGP rank ਇਹਦਾ 3.37 ਹੈ। ਆ ਤੁਸੀਂ ਦੇਖ ਸਕਦੇ ਹੋ, ਅੰਦਰ ਬਹੁਤ ਹੀ ਜ਼ਿਆਦਾ ਡਿਪਾਰਟਮੈਂਟਸ ਬਣੇ ਹੋਏ ਹਨ, ਭਵਨ ਬਣੇ ਹੋਏ ਹਨ। ਦੋਸਤੋ, ਯੂਨੀਵਰਸਿਟੀ ਦੇ ਅੰਦਰ ਬਹੁਤ ਹੀ ਵਧੀਆ ਇਨਫਰਾਸਟਰਕਚਰ ਬਣਿਆ ਹੋਇਆ ਹੈ, ਰੋਡਸ ਬਣੇ ਹੋਏ ਹਨ, ਬਹੁਤ ਸੋਹਣਾ ਇਨਵਾਇਰਮੈਂਟਲ ਪੀਸਫੁਲ, ਬਹੁਤ ਹੀ ਪੀਸਫੁਲ ਇਨਵਾਇਰਮੈਂਟ ਯੂਨੀਵਰਸਿਟੀ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਦੋਸਤੋ, ਇਸ ਯੂਨੀਵਰਸਿਟੀ ਦੇ ਵਿੱਚ ਘੱਟੋ ਘੱਟ 1761 ਕੋਰਸਿਸ ਕਰਵਾਏ ਜਾਂਦੇ ਹਨ ਅਤੇ ਲਗਭਗ 17 ਅਲੱਗ-ਅਲੱਗ ਵਿਭਾਗ ਬਣੇ ਹੋਏ ਹਨ। ਅਲੱਗ-ਅਲੱਗ ਸਟਰੀਮਸ ਦੇ ਵਿੱਚ ਇੱਥੇ ਹਰ ਤਰ੍ਹਾਂ ਦਾ ਕੋਰਸ ਕਰਵਾਇਆ ਜਾਂਦਾ ਹੈ।
ਯੂਨੀਵਰਸਿਟੀ ਤੋਂ ਲਗਭਗ 278 ਤੋਂ ਵੀ ਜ਼ਿਆਦਾ ਕਾਲਜਿਸ ਇਸ ਵਕਤ ਪੰਜਾਬ ਦੇ ਵਿੱਚ ਐਫੀਲੀਏਟਡ ਹਨ ਅਤੇ ਯੂਨੀਵਰਸਿਟੀ ਦੇ 13 ਕਨਸਟੀਚੁਐਂਟ ਕਾਲਜਿਸ ਵੀ ਬਣੇ ਹੋਏ ਹਨ। ਦੋਸਤੋ, ਯੂਨੀਵਰਸਿਟੀ ਅੰਦਰ ਐਂਟਰ ਹੁੰਦੇ ਹੀ ਸਾਹਮਣੇ ਜੋ ਹੈ ਤੁਹਾਨੂੰ ਨਜ਼ਰ ਆ ਰਿਹਾ ਹੈ, ਇਸ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ 'ਤੇ ਬਣਾਇਆ ਗਿਆ ਹੈ। ਇਸ ਨੂੰ ਗੁਰੂ ਗੋਬਿੰਦ ਸਿੰਘ ਭਵਨ ਕਹਿੰਦੇ ਹਨ। ਇਹ ਯੂਨੀਵਰਸਿਟੀ ਦਾ ਆਈਕੋਨਿਕ ਲੈਂਡਮਾਰਕ ਹੈ। ਇਸ ਦਾ ਨੀਂਹ ਪੱਥਰ ਇੰਡੀਆ ਦੇ ਪ੍ਰੈਜ਼ੀਡੈਂਟ ਜ਼ਾਕਿਰ ਹੁਸੈਨ ਵੱਲੋਂ 27 ਦਸੰਬਰ 1967 ਵਿੱਚ ਰੱਖਿਆ ਗਿਆ ਸੀ। ਇਸ ਦਾ ਨੀਂਹ ਪੱਥਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ 300ਵਾਂ ਜਨਮ ਦਿਨ ਮਨਾਇਆ ਗਿਆ ਸੀ, ਉਸ ਦਿਨ ਰੱਖਿਆ ਗਿਆ ਸੀਗਾ। ਦੋਸਤੋ, ਇਸ ਤੋਂ ਅੱਗੇ ਚੱਲਦੇ ਹਾਂ, ਤੁਹਾਨੂੰ ਯੂਨੀਵਰਸਿਟੀ ਦੇ ਅੰਦਰ ਹੋਰ ਵੀ ਵੱਖ-ਵੱਖ ਡਿਪਾਰਟਮੈਂਟਸ ਦਿਖਾ ਰਹੇ ਹਾਂ। ਅੱਗੇ ਸਾਨੂੰ ਦੇਖਣ ਨੂੰ ਮਿਲਦਾ ਹੈ ਜੀ ਪ੍ਰਵਾਸ ਅਧਿਐਨ ਕੇਂਦਰ। ਤੁਸੀਂ ਦੇਖ ਸਕਦੇ ਹੋ, ਯੂਨੀਵਰਸਿਟੀ ਦੇ ਅੰਦਰ ਬਹੁਤ ਹੀ ਪੀਸਫੁਲ ਮਾਹੌਲ ਬਣਿਆ ਹੋਇਆ ਹੈ, ਬਹੁਤ ਹੀ ਸ਼ਾਨਦਾਰ, ਲੈਸ ਟਰੈਫਿਕ ਅਤੇ ਡਿਸਿਪਲਨ ਮੈਨਰ ਦੇ ਵਿੱਚ ਹਰ ਇੱਕ ਚੀਜ਼ ਬਣੀ ਹੋਈ ਹੈ ਜੀ। ਦੋਸਤੋ, ਯੂਨੀਵਰਸਿਟੀ ਦੀ ਐਡਮਿਸ਼ਨਸ ਲਈ ਜੇ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਇਸ ਦੀ ਅਫੀਸ਼ੀਅਲ ਵੈਬਸਾਈਟ ਦੇ ਉੱਤੇ ਜਾ ਕੇ ਤੁਸੀਂ ਐਡਮਿਸ਼ਨਸ ਲਈ ਅਪਲਾਈ ਕਰ ਸਕਦੇ ਹੋ। ਇਸ ਦੀ ਅਫੀਸ਼ੀਅਲ ਵੈਬਸਾਈਟ ਹੈ www.punjabiuniversity.ac.in ਅਤੇ ਐਡਮਿਸ਼ਨਸ ਲਈ ਤੁਸੀਂ ਜਾ ਸਕਦੇ ਹੋ www.pupaadmissions.ac.in 'ਤੇ। ਦੋਸਤੋ, ਯੂਨੀਵਰਸਿਟੀ ਦੇ ਅੰਦਰ ਬਹੁਤ ਹੀ ਜ਼ਿਆਦਾ ਫੈਸਿਲਿਟੀਜ਼ ਪ੍ਰੋਵਾਈਡ ਕਰਾਈਆਂ ਗਈਆਂ ਹਨ। ਅਲੱਗ-ਅਲੱਗ ਤਰ੍ਹਾਂ ਦੀਆਂ ਪਾਰਕਾਂ ਬਣੀਆਂ ਹੋਈਆਂ ਹਨ, ਬਹੁਤ ਸਾਰੇ ਡਿਪਾਰਟਮੈਂਟਸ ਹਨ। ਯੂਨੀਵਰਸਿਟੀ ਦੇ ਵਿੱਚ ਲਗਭਗ 70 ਟੀਚਿੰਗ ਅਤੇ ਰਿਸਰਚ ਡਿਪਾਰਟਮੈਂਟ ਬਣੇ ਹੋਏ ਹਨ, ਜੋ ਕਿ ਕਵਰ ਕਰਦੇ ਨੇ humanities, science, pharmacy, law, physiotherapy, fine arts, engineering, computer sciences, political education ਅਤੇ ਹੋਰ ਵੀ ਕਈ ਸਾਰੇ ਕੋਰਸਿਸ ਇੱਥੇ ਕਰਵਾਏ ਜਾਂਦੇ ਨੇ। ਇੱਥੇ ਅੱਗੇ ਪਹੁੰਚਦੇ ਹੀ ਸਾਨੂੰ ਨਜ਼ਰ ਆ ਰਿਹਾ ਹੈ ਕਿ ਕੁਛ ਸੈਲੀਬ੍ਰੇਸ਼ਨਸ ਚੱਲ ਰਹੀਆਂ ਨੇ ਅਤੇ ਤੁਸੀਂ ਦੇਖ ਸਕਦੇ ਹੋ, ਯੂਨੀਵਰਸਿਟੀ ਦੇ ਅੰਦਰ ਬਹੁਤ ਸ਼ਾਂਤਫੁਲ ਮਾਹੌਲ ਹੀ ਦੇਖਣ ਨੂੰ ਮਿਲਦਾ ਹੈ, ਬੜਾ ਹੀ ਜ਼ਿਆਦਾ ਦਿਲ ਲੱਗਦਾ ਹੈ। 63ਵਾਂ ਸਥਾਪਨਾ ਦਿਵਸ ਮਨਾਇਆ ਗਿਆ ਹੈ ਜੀ 30 ਅਪ੍ਰੈਲ ਨੂੰ। ਸ਼੍ਰੀ ਗੁਰੂ ਤੇਗ ਬਹਾਦਰ ਹਾਲ ਦੇ ਸਾਹਮਣੇ ਅਸੀਂ ਖੜ੍ਹੇ ਹਾਂ ਇਸ ਟਾਈਮ, ਤੁਸੀਂ ਦੇਖ ਸਕਦੇ ਹੋ। ਦੋਸਤੋ, ਇੱਥੇ ਕਲਚਰਲ ਐਕਟੀਵਿਟੀਜ਼ ਵੀ ਬਹੁਤ ਕਰਵਾਈਆਂ ਜਾਂਦੀਆਂ ਹਨ। ਲੋਕ ਮੇਲਾ, ਫੋਕ ਮੇਲਾ, ਫੋਕ ਡਾਂਸ, ਲੋਕ ਮਿਊਜ਼ਿਕ, ਹਰ ਤਰ੍ਹਾਂ ਦੇ ਲਗਭਗ ਇੱਥੇ ਕਲਚਰਲ ਐਕਟੀਵਿਟੀਜ਼ ਹੁੰਦੀਆਂ ਰਹਿੰਦੀਆਂ ਹਨ ਅਤੇ ਬਹੁਤ ਵੱਡੇ ਵੱਡੇ ਆਰਟਿਸਟ ਵੀ ਇੱਥੇ ਪਹੁੰਚਦੇ ਹਨ। ਸਟੂਡੈਂਟਸ ਦੇ ਲਈ ਬਹੁਤ ਅੱਛਾ ਮਾਹੌਲ ਵੀ ਬਣਾਇਆ ਜਾਂਦਾ ਹੈ। ਪੜ੍ਹਾਈ ਦੇ ਨਾਲ ਨਾਲ ਹੋਰ ਕਲਚਰਲ ਐਕਟੀਵਿਟੀਜ਼ ਵਿੱਚ ਪਾਰਟੀਸਪੇਟ ਕੀਤਾ ਜਾਂਦਾ ਹੈ। ਬਹੁਤ ਵਧੀਆ ਇੱਥੇ ਮਾਹੌਲ ਦੇਖਿਆ ਜਾਂਦਾ ਹੈ। ਅਲੱਗ ਅਲੱਗ ਤਰ੍ਹਾਂ ਦੀਆਂ ਬਿਲਡਿੰਗਸ ਬਣੀਆਂ ਹੋਈਆਂ ਨੇ, ਹਰ ਇੱਕ ਡਿਪਾਰਟਮੈਂਟ ਦੀ ਅਲੱਗ ਬਿਲਡਿੰਗ ਬਣੀ ਹੋਈ ਹੈ।
ਇਹ ਤੁਸੀਂ ਦੇਖ ਸਕਦੇ ਹੋ। ਯੂਨੀਵਰਸਿਟੀ ਦੇ ਵਿੱਚ ਪੋਲੀਟੀਕਲ ਐਕਟਿਵਿਜ਼ਮ ਵੀ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਬਹੁਤ ਸਾਰੇ ਵੱਡੇ ਵੱਡੇ ਪੋਲੀਟੀਸ਼ੀਅਨਸ ਇੱਥੋਂ ਪੜ੍ਹ ਕੇ ਗਏ ਨੇ। ਬਹੁਤ ਸਾਰੀਆਂ ਪੋਲੀਟੀਕਲ ਪਾਰਟੀਜ਼ ਵੀ ਇੱਥੇ ਬਣੀਆਂ ਹਨ। ਕਿਤਾਬ ਘਰ ਹੈ। ਯੂਨੀਵਰਸਿਟੀ ਦੇ ਅੰਦਰ ਪੋਸਟ ਆਫਿਸ ਅਤੇ SBI ਦੀ ਬ੍ਰਾਂਚ ਵੀ ਹੈ ਜੀ। ਤੁਸੀਂ ਦੇਖ ਸਕਦੇ ਹੋ, ਇਸ ਤੋਂ ਅੱਗੇ ਤੁਰ ਕੇ ਅਸੀਂ ਅੱਗੇ ਯੂਨੀਵਰਸਿਟੀ ਦੇ ਲਗਭਗ ਹਰ ਇੱਕ ਕੋਨੇ ਦੇ ਵਿੱਚ ਜਾ ਕੇ ਦੇਖ ਰਹੇ ਹਾਂ ਕਿ ਹਰ ਇੱਕ ਬਿਲਡਿੰਗ ਦੇਖੀ ਹੈ ਅਸੀਂ ਵੀ ਬਹੁਤ ਹੀ ਜ਼ਿਆਦਾ ਵਧੀਆ ਮਾਹੌਲ ਬਣਿਆ ਹੋਇਆ ਹੈ। ਰੋਡਸ ਬਹੁਤ ਅੱਛੇ ਬਣੇ ਹੋਏ ਨੇ। ਇੱਥੇ ਜੋ ਯੂਨੀਵਰਸਿਟੀ ਦੇ ਵਿੱਚ ਇੱਕ ਲਾਇਬ੍ਰੇਰੀ ਵੀ ਬਣੀ ਹੋਈ ਹੈ, ਸੈਂਟਰਲ ਲਾਇਬ੍ਰੇਰੀ ਜਿਸ ਨੂੰ ਕਹਿੰਦੇ ਨੇ, ਬਹੁਤ ਹੀ ਜ਼ਿਆਦਾ ਰਿਚ ਲਾਇਬ੍ਰੇਰੀ ਹੈ। ਇੱਥੇ ਭਾਈ ਕਨ੍ਹਈਆ ਜੀ ਹੈਲਥ ਸੈਂਟਰ ਬਣਿਆ ਹੋਇਆ ਹੈ ਦੋਸਤੋ। ਇੱਥੇ ਹਰ ਵਕਤ ਮੈਡੀਕਲ ਸਹੂਲਤ ਪ੍ਰੋਵਾਈਡ ਕਰਾਈ ਜਾਂਦੀ ਹੈ ਯੂਨੀਵਰਸਿਟੀ ਵੱਲੋਂ। ਗੁਰੂ ਘਰ ਵੀ ਬਣੇ ਹੋਏ ਹਨ, ਤੁਸੀਂ ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਅੰਦਰ ਬੱਚੇ ਸਟੂਡੈਂਟਸ ਨੇ ਜੋ ਆਪਣੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਦੇ ਨੇ ਅਤੇ ਸੇਵਾ ਵੀ ਕਰਦੇ ਹਨ। ਯੂਨੀਵਰਸਿਟੀ ਵੱਲੋਂ ਅਲੱਗ ਤੋਂ ਗੁਰਦੁਆਰਾ ਦਾ ਘਰ ਬਣਿਆ ਹੋਇਆ ਹੈ ਜੀ। ਦੇਖੋ, ਬੜਾ ਹੀ ਸ਼ਾਂਤਪੂਰਵਕ ਮਾਹੌਲ ਹੈ ਯੂਨੀਵਰਸਿਟੀ ਦੇ ਅੰਦਰ। ਕੈਂਪਸ ਦੇ ਅੰਦਰ ਲਗਭਗ ਹਰ ਇੱਕ ਚੀਜ਼ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਤਾਂ ਬਹੁਤ ਹੀ ਅੱਛੀ ਚੀਜ਼ ਨਜ਼ਰ ਆ ਰਹੀ ਹੈ ਕਿ ਯੂਨੀਵਰਸਿਟੀ ਦੇ ਕੈਂਪਸ ਦੇ ਅੰਦਰ ਗੁਰੂ ਘਰ ਸਪੈਸ਼ਲ ਬਣਾਇਆ ਹੋਇਆ ਹੈ। ਬਹੁਤ ਵਧੀਆ ਮਾਹੌਲ ਨਜ਼ਰ ਆ ਰਿਹਾ, ਬੱਚੇ ਇੱਥੇ ਸੇਵਾ ਕਰਦੇ ਨੇ ਅਤੇ ਮੱਥਾ ਟੇਕਦੇ ਹਨ। ਸਭ ਤੋਂ ਵਧੀਆ ਗੱਲ ਇਸ ਯੂਨੀਵਰਸਿਟੀ ਦੀ, ਇਸ ਕੈਂਪਸ ਦੀ ਇਹੀ ਲੱਗ ਰਹੀ ਹੈ ਮੈਨੂੰ ਕਿ ਅੰਦਰ ਗੁਰੂ ਘਰ ਬਣਿਆ ਹੋਇਆ ਹੈ। ਅੱਗੇ ਚੱਲਦੇ ਹਾਂ ਦੋਸਤੋ, ਹੋਰ ਡਿਪਾਰਟਮੈਂਟਸ ਦੇ ਤੁਹਾਨੂੰ ਦਿਖਾਉਂਦੇ ਹਾਂ ਬਿਲਡਿੰਗਸ। ਯੂਨੀਵਰਸਿਟੀ ਦੇ ਅੰਦਰ ਇੱਕ ਸਟੱਡੀ ਨੂੰ ਲੈ ਕੇ ਕਲਚਰਲ ਅਤੇ ਮਿਊਜ਼ਿਕ ਆਰਟਸ ਵੀ ਸਿਖਾਈ ਜਾਂਦੀ ਹੈ। ਜਿਹੜੇ ਸਟੂਡੈਂਟਸ ਆਪਣਾ ਥੀਏਟਰ ਅਤੇ ਟੈਲੀਵਿਜ਼ਨ ਵਿੱਚ ਇੰਟਰਸਟਿਡ ਹਨ, ਉਸ ਦੇ ਲਈ ਵੀ ਇੱਥੇ ਅਲੱਗ ਤੋਂ ਡਿਪਾਰਟਮੈਂਟ ਬਣਿਆ ਹੋਇਆ ਹੈ। ਯੂਨਿਟੀ ਪਾਰਕ ਦੇਖ ਰਹੇ ਹਾਂ ਆਪਾਂ। ਅਸੀਂ ਸਟੂਡੈਂਟਸ ਨੂੰ ਜਾਣਕਾਰੀ ਦੇਣਾ ਚਾਹੁੰਦੇ ਸੀ ਕਿ ਇੱਥੇ ਮਿਊਜ਼ਿਕ ਦੇ ਵੀ ਅਲੱਗ ਡਿਪਾਰਟਮੈਂਟ ਬਣੇ ਹੋਏ ਨੇ। ਬਹੁਤ ਅੱਛੀ ਇੱਥੇ ਜਾਣਕਾਰੀ ਦਿੱਤੀ ਜਾਂਦੀ ਹੈ। ਇਸ ਯੂਨੀਵਰਸਿਟੀ ਦਾ ਨਾਂ ਜਿਸ ਤਰ੍ਹਾਂ ਸੁਜੈਸਟ ਕੀਤਾ ਜਾਂਦਾ ਹੈ ਕਿ ਪੰਜਾਬੀ ਯੂਨੀਵਰਸਿਟੀ ਦਾ ਮਤਲਬ ਇਹ ਨਹੀਂ ਹੈ ਕਿ ਇੱਥੇ ਸਿਰਫ ਪੰਜਾਬੀ ਪੜ੍ਹਾਈ ਜਾਂਦੀ ਹੈ। ਇੱਥੇ ਹੋਰ ਵੀ ਬਹੁਤ ਸਾਰੇ ਡਿਪਾਰਟਮੈਂਟਸ ਨੇ, ਹਿੰਦੀ, ਇੰਗਲਿਸ਼, ਹਰ ਇੱਕ ਲੈਂਗੁਏਜ ਦੇ ਵਿੱਚ। ਇੱਥੇ ਇੰਗਲਿਸ਼ ਦੇ ਵਿੱਚ ਵੀ ਸਾਰੇ ਕੋਰਸਿਸ, ਕੰਪਿਊਟਰ ਸਾਇੰਸ ਦੇ ਕੋਰਸਿਸ, ਸਾਇੰਸ ਦੇ ਕੋਰਸਿਸ ਕਰੋ। ਯੂਨੀਵਰਸਿਟੀ ਦੇ ਵਿੱਚ ਗੈਸਟ ਹਾਊਸ ਬਣੇ ਹੋਏ ਨੇ, faculty houses, faculty clubs, science ਅਤੇ ਆਰਟ ਆਡੀਟੋਰੀਅਮ ਬਣੇ ਹੋਏ ਨੇ, ਓਪਨ ਏਅਰ ਥੀਏਟਰਸ ਬਣੇ ਹੋਏ ਨੇ, ਸਪੋਰਟਸ ਸੈਂਟਰ ਬਣੇ ਹੋਏ ਨੇ, ਬਹੁਤ ਸਾਰੇ ਆਪਣੇ ਗਰਾਊਂਡ, ਪਲੇਗਰਾਊਂਡਸ ਬਣੇ ਹੋਏ ਨੇ ਅਤੇ ਬੋਟੈਨੀਕਲ ਗਾਰਡਨ ਜੋ ਹੈ ਬਹੁਤ ਪੋਪੂਲਰ ਹੈ ਯੂਨੀਵਰਸਿਟੀ ਦਾ। ਇੱਥੇ ਮਾਡਲ ਸਕੂਲਸ ਬਣੇ ਹੋਏ ਨੇ, ਲੋਨਸ ਨੇ ਕਾਫੀ ਅੱਛੇ ਯੂਨੀਵਰਸਿਟੀ ਦੇ ਵਿੱਚ।
ਸਪੋਰਟਸ ਫੈਸਿਲਿਟੀਜ਼ ਸਟੇਟ ਲੈਵਲ 'ਤੇ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਨੇ, ਇੰਟਰ ਯੂਨੀਵਰਸਿਟੀ ਲੈਵਲ 'ਤੇ ਅਤੇ ਨੈਸ਼ਨਲ ਲੈਵਲ 'ਤੇ ਵੀ ਸਪੋਰਟਸ ਕਰਵਾਈਆਂ ਜਾਂਦੀਆਂ ਨੇ ਇਸ ਯੂਨੀਵਰਸਿਟੀ ਦੇ ਵਿੱਚ। ਕਰੀਅਰ ਓਪਰਚੁਨਿਟੀਜ਼ ਬਹੁਤ ਹੀ ਜ਼ਿਆਦਾ ਹਨ ਇਸ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਅਸੀਂ ਪਹੁੰਚੇ ਹਾਂ ਗੋਲ ਮਾਰਕੀਟ। ਇਸ ਨੂੰ ਛੋਟੀ ਜਿਹੀ ਮਾਰਕੀਟ ਹੈ ਯੂਨੀਵਰਸਿਟੀ ਦੇ ਅੰਦਰ, ਜਿਸ ਨੂੰ ਗੋਲ ਮਾਰਕੀਟ ਕਿਹਾ ਜਾਂਦਾ ਹੈ। Centre of Development Economics, Innovation Studies, research centres ਨੇ ਪੰਜਾਬੀ ਲੈਂਗੁਏਜ ਲਈ। ਗੁਰਮਤਿ ਸੰਗੀਤ ਚੇਅਰ ਵੀ ਹੈ ਜੀ ਇੱਥੇ। Department of Computer Science, Management Studies, ਹਰ ਇੱਕ ਤਰ੍ਹਾਂ ਦਾ ਇੱਥੇ ਸਟੱਡੀ ਦੇਖਣ ਨੂੰ ਮਿਲਦੀ ਹੈ। ਤੁਸੀਂ ਦੇਖ ਸਕਦੇ ਹੋ, ਡਿਪਾਰਟਮੈਂਟ ਆਫ ਫਿਜ਼ੀਓਥੈਰੇਪੀ ਬਣਿਆ ਹੋਇਆ, Department of Botany, Department of Chemistry, Science ਦੇ ਵੀ ਇੱਥੇ ਬਹੁਤ ਸਾਰੇ ਡਿਪਾਰਟਮੈਂਟਸ ਨੇ। ਤੁਸੀਂ ਦੇਖ ਰਹੇ ਹੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਭਵਨ ਜੀ। ਬੋਟਨੀ ਦਾ ਡਿਪਾਰਟਮੈਂਟ ਬਣਿਆ ਹੋਇਆ। ਦੋਸਤੋ, ਇੱਥੇ ਕਾਫੀ ਸਾਰੀਆਂ ਗੇਮਸ ਕਰਵਾਈਆਂ ਜਾਂਦੀਆਂ ਨੇ, hockey, football, cricket, basketball, volleyball, athletics ਤੇ ਜਿਮਨੇਜ਼ੀਅਮ ਵੀ ਬਣਿਆ ਹੋਇਆ ਯੂਨੀਵਰਸਿਟੀ ਦੇ ਅੰਦਰ। ਯੂਨੀਵਰਸਿਟੀ ਨੂੰ ਘੱਟੋ ਘੱਟ 9 ਵਾਰੀ ਮੌਲਾਨਾ ਅਬੁਲ ਕਲਾਮ ਆਜ਼ਾਦ ਟਰੋਫੀ ਵੀ ਮਿਲੀ ਹੋਈ ਹੈ। ਦੋਸਤੋ, ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਆਪਣੇ ਇਸ ਯੂਨੀਵਰਸਿਟੀ ਤੋਂ ਬਹੁਤ ਹੀ ਵੱਡੀਆਂ ਵੱਡੀਆਂ ਸ਼ਖਸੀਅਤਾਂ ਪੜ੍ਹ ਕੇ ਗਈਆਂ ਹਨ, ਜਿਵੇਂ ਕਿ ਦਲੀਪ ਕੌਰ ਟਿਵਾਣਾ ਪੰਜਾਬੀ ਰਾਈਟਰ ਸੀਗੇ, ਗੁਲਜ਼ਾਰ ਸਿੰਘ ਸੰਧੂ, ਗੁਰਦਾਸ ਮਾਨ, ਗੁਰਪ੍ਰੀਤ ਸਿੰਘ ਲਹਿਲ, ਜਗਮੀਤ ਸਿੰਘ ਬਰਾੜ, ਨਵਨੀਤ ਕੌਰ ਢਿੱਲੋਂ ਮਿਸ ਇੰਡੀਆ ਰਹੇ ਨੇ, ਪੰਮੀ ਬਾਈ ਫੋਕ ਸਿੰਗਰ, ਪ੍ਰੇਮ ਸਿੰਘ ਚੰਦੂਮਾਜਰਾ, ਸਰਦਾਰਾ ਸਿੰਘ ਜੌਹਲ, ਸੁਰਜੀਤ ਸਿੰਘ, ਭਗਵੰਤ ਸਿੰਘ ਮਾਨ ਸਾਡੇ ਜੋ ਚੀਫ ਮਿਨਿਸਟਰ ਨੇ, ਉਹ ਵੀ ਇੱਥੋਂ ਪੜ੍ਹ ਕੇ ਗਏ ਨੇ। ਬਿੰਨੂ ਢਿੱਲੋਂ, ਦੇਵ ਖਰੋੜ ਜੋ ਐਕਟਰ ਨੇ, ਉਹ ਵੀ ਇੱਥੋਂ ਪੜ੍ਹ ਕੇ ਗਏ ਨੇ। ਕਹਿਣ ਦਾ ਮਤਲਬ ਕਿ ਇੱਥੇ ਤੁਸੀਂ ਆਹ ਸਾਹਮਣੇ ਦੇਖ ਰਹੇ ਹੋ ਅਜਾਇਬ ਘਰ ਅਤੇ ਆਰਟ ਗੈਲਰੀ ਵੀ ਬਣੀ ਹੋਈ ਹੈ। ਮਤਲਬ ਕਹਿਣ ਦਾ ਇਹ ਹੈ ਕਿ ਯੂਨੀਵਰਸਿਟੀ ਬਹੁਤ ਹੀ ਜ਼ਿਆਦਾ ਰਿਚ ਹੈ ਅਤੇ ਐਜੂਕੇਟਿਡ ਫੈਕਲਟੀ ਹੈ ਇੱਥੇ, ਬਹੁਤ ਜ਼ਿਆਦਾ ਐਕਸਪੀਰੀਅੰਸ। ਜੋ ਵੀ ਇੱਥੋਂ ਪੜ੍ਹ ਕੇ ਜਾਂਦਾ ਹੈ, ਉਹ ਕਰੀਅਰ ਦੀਆਂ ਉਚਾਈਆਂ ਨੂੰ ਜ਼ਰੂਰ ਹਾਸਿਲ ਕਰਦਾ ਹੈ। ਬਹੁਤ ਅੱਛਾ ਮਾਹੌਲ ਹੈ। ਜੇ ਤੁਸੀਂ ਆਪਣਾ ਕਰੀਅਰ ਵਧੀਆ ਬਣਾਉਣਾ ਚਾਹੁੰਦੇ ਹੋ ਤਾਂ ਇਸ ਯੂਨੀਵਰਸਿਟੀ ਵਿੱਚ ਐਡਮਿਸ਼ਨ ਜ਼ਰੂਰ ਲੈ ਸਕਦੇ ਹੋ। ਦੋਸਤੋ, ਪੰਜਾਬ ਦੀ ਰੌਣਕ ਨੂੰ ਵਧਾਉਣ ਵਾਲੀਆਂ ਹੋਰ ਵਧੀਆ ਜਗ੍ਹਾਵਾਂ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਵਾਂਗੇ, ਹੋਰ ਵੀ ਤੁਹਾਡੀ ਜਾਣਕਾਰੀ 'ਚ ਵਾਧਾ ਕਰਦੇ ਰਵਾਂਗੇ। ਤਦ ਤੱਕ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬਣੇ ਰਹੋ ਸਾਡੇ ਨਾਲ ਇਸ ਵੀਡੀਓ ਨਾਲ। ਧੰਨਵਾਦ ਦੋਸਤੋ। Best wishes for your future. Thank you.